ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਆਜੋ ਰੋਟੀ ਖਿਲਾ ਦਈਏ ਤੇ ਜੁੜੇ ਰਹੋ, ਅੱਜ ਤੁਹਾਨੂੰ ਪਟਿਆਲੇ ਦੀ ਸੈਰ ਕਰਾਵਾਂਗੇ। ਲਵ ਆਜੋ ਰੋਟੀ ਖਿਲਾ ਦਈਏ ਤੁਹਾਨੂੰ ਵੀ। ਅਰਬੀ ਬਣਾਈ ਆ ਅੱਜ ਤੇ ਆ ਟਿੰਮੀ ਬੈਠੀ ਆ। ਦੋਸਤੋ ਕਿਵੇਂ ਹੋ, ਠੀਕ ਹੋ? ਮੀਂਹ ਦੱਸਿਓ ਕਿੱਥੇ ਪਿਆ ਕਿੱਥੇ ਨਹੀਂ। ਆਪਣੇ ਤਾਂ ਅੱਜ ਪਿਆ ਨਹੀਂ ਹੈਗਾ ਤੇ ਬੱਦਲਬਾਈ ਬਹੁਤ ਹੋਈ ਵੀ ਆ। ਤੇ ਹਾਂ, ਅੱਜ ਕਿਤੇ ਮੈਂ ਗਿਆ ਨਹੀਂ ਹੈਗਾ ਯਾਰ, ਘਰੇ ਹੈਗਾ ਏ। ਤੇ ਜੁੜੇ ਰਹੋ, ਖੇਤਾਂ 'ਚ ਜਾਵਾਂਗੇ, ਉਹ ਤੁਹਾਨੂੰ ਦਿਖਾਵਾਂਗੇ ਅੱਜ, ਉੱਥੇ ਉਹ ਗੱਲਾਂ ਬਾਤਾਂ ਮਾਰਾਂਗੇ ਤੁਹਾਡੇ ਨਾਲ। ਆਜੋ ਰੋਟੀ ਖਿਲਾ ਦਈਏ ਤੁਹਾਨੂੰ ਚਾਹ ਨਾਲ, ਨਾਲ ਚਟਣੀ ਨਾਲ, ਅੰਬ ਨਾਲ। ਫਿਰ ਰੋਟੀ ਫੁੱਲ ਰਹੀ ਆ ਦੇਖੋ, ਤੇ ਮੂਵੀ ਦੇਖ ਰਹੇ ਹਾਂ ਹੁਣ। ਤੇ ਅੱਜ ਰੈਸਟ ਹੀ ਕਰੀ ਹੈਗੀ ਆ। ਤੇ ਅਮਰੂਦ ਦੱਸੋ ਮੈਨੂੰ ਹੇਠੋਂ ਚੱਕ ਚੱਕ ਕਿਹਨੇ ਖਾਦੇ ਨੇ ਬਚਪਨ ਦੇ ਵਿੱਚ, ਜਿਹੜੇ ਉੱਪਰੋਂ ਟੁੱਟ ਕੇ ਪੱਕ ਕੇ ਗਿਰਦੇ ਨੇ। ਤੇ ਇੱਕ ਗੱਲ ਹੋਰ ਤੁਹਾਡੇ ਫਾਇਦੇ ਦੀ, ਤੇ ਅਮਰੂਦ ਨੌਜਵਾਨੋ ਤੇ ਵੱਡੇ ਨੇ ਚਾਹੇ ਛੋਟੇ ਨੇ ਜ਼ਰੂਰ ਖਾਇਆ ਕਰੋ। ਹਫਤੇ ਦੇ ਵਿੱਚ ਇੱਕ ਦੋ ਦਿਨ ਤਾਂ ਜ਼ਰੂਰ ਅਮਰੂਦ ਖਾਇਆ ਕਰੋ। ਇਹਦੇ ਵਿੱਚ ਬਹੁਤ ਜ਼ਿਆਦਾ ਤੱਤ ਹੈਗੇ ਨੇ, ਠੀਕ ਆ ਨਾ। ਅਮਰੂਦ ਦੇ ਵਿੱਚ ਬਹੁਤ ਜ਼ਿਆਦਾ ਤੱਤ ਨੇ। ਅਮਰੂਦ ਮੈਂ ਅਮਰੂਦ ਮੈਨੂੰ ਪਤਾ ਬਹੁਤ ਘੱਟ ਲੋਕ ਖਾਂਦੇ ਨੇ, ਜ਼ਰੂਰ ਖਾਇਆ ਕਰੋ ਯਾਰ। ਬਾਕੀ ਤੁਹਾਨੂੰ ਹੁਣ ਜਾਨਵਰ ਦਿਖਾਉਣਾ, ਉੱਧਰ ਚੱਲਦੇ ਆਂ ਛੇਲਿਆਂ ਕੋਲ। ਤੇ ਇੱਧਰ ਡੰਗਰਾਂ ਕੰਨੀ ਆ ਗਿਆ ਸੀ ਆ, ਫਿਰ ਰਹੇ ਨੇ ਭੱਜੇ ਛੋਟੇ ਛੋਟੇ। ਰੇੜੀ ਖਣਾ ਕੇ ਰੱਖਤੀ ਦੇਖ ਲਾ ਪੱਠਿਆਂ ਦੀ। ਉਹ ਜਿਹੜਾ ਛੋਟੂ ਜਿਹਾ ਦੀ ਉੱਪਰੋਂ ਤੂੜੀ ਦੇ ਉੱਪਰੋਂ ਆਇਆ, ਤੂੜੀ ਦੇ ਉੱਪਰ ਚੜਿਆ ਫਿਰਦਾ ਸੀ, ਦੇਖ ਲਓ ਇੰਨਾ ਸ਼ਰਾਰਤ। ਤੇ ਪਿੰਡੇ ਦੀਗਾ ਅੱਜ ਯਾਰ, ਮੈਂ ਕਿਤੇ ਗਿਆ ਨਹੀਂ ਹੈਗਾ। ਮੈਂ ਕਿਹਾ ਚੱਲ ਬਲੌਗ ਬਣਾ ਲਈਏ ਮਾੜਾ ਮੋਟਾ ਜਿੰਨਾ ਕੁ ਬਣਦਾ ਏ, ਪੰਜ ਸੱਤ ਮਿੰਟ ਦਾ। ਤੇ ਹੁਣ ਇਸ ਤੋਂ ਬਾਅਦ ਮੋਟਰ ਤੇ ਜਾਊਂਗਾ, ਖੇਤਾਂ ਤੇ, ਖੇਤਾਂ 'ਚ ਜਾਵਾਂਗੇ ਗੇੜਾ ਮਾਰਨ, ਉਹ ਤੁਹਾਨੂੰ ਫਿਰ ਜਾ ਕੇ ਮੈਂ ਦਿਖਾਊਂਗਾ। ਉਹ ਜਿਹੜਾ ਭੂਰਾ ਜਿਹਾ ਇਹ ਛੋਟੂ ਬਹੁਤ ਚਲਾਕ ਆ। ਆ ਦੇ ਹੁਣ ਦੁੱਧ ਚੁੰਗ ਰਿਹਾ ਉਹਦੀ ਮਾਂ ਦਾ, ਉਹ ਦੇਖ ਨੇੜੇ ਨਹੀਂ ਲਾਉਂਦੀ। ਬਹੁਤ ਸ਼ਰਾਰਤੀ ਆ ਛੋਟਾ ਜਿਹਾ, ਦੇਖ ਲਓ ਉੱਪਰ ਚੜਿਆ ਫਿਰਦਾ, ਉਹ ਸਿਰੇ ਵਗ ਜਾਂਦਾ ਉੱਪਰ, ਦੇਖ ਲਓ। ਉਹ ਝੁਰਲੂ ਆ ਦੇ, ਆ ਦੇ, ਉਹ ਦੇਖ ਚੜ ਗਿਆ ਉੱਪਰ। ਐਸਾ ਆ ਬਹੁਤ ਸ਼ਰਾਰਤੀ, ਮਤਲਬ ਨਸਲ ਚਲਾਕ ਬਹੁਤ ਹੁੰਦੀ ਆ। ਆ ਦੇਖ ਲਓ ਹੁਣ ਹੇਠਾਂ ਵੀ ਉਤਰਿਆ ਆ। ਹਾਂਜੀ ਹੁਣ ਚੱਲਦੇ ਆ ਮੋਟਰ ਤੇ। ਦੇਖ ਲਓ ਟੋਮੀ ਉਹਨਾਂ ਨੇ ਗਾਹ ਪਾਤਾ ਕਿ ਸਾਨੂੰ ਵੀ ਨਾਲ ਲੈ ਕੇ ਚੱਲ, ਇੰਨੇ ਮਤਲਬ ਤੰਗ ਕਰਦੇ ਹੈਗੇ ਨੇ। ਚਲੋ ਓਕੇ, ਮੋਟਰ ਤੇ ਜਾ ਰਹੇ ਹਾਂ, ਬਾਕੀ ਤੁਹਾਨੂੰ ਦਿਖਾਉਣੇ ਆ ਮੋਟਰ ਤੇ ਜਾ ਕੇ ਸਿਸਟਮ। ਹੋਰ ਦੱਸੋ ਠੀਕ ਹੋ? ਤੇ ਮੋਟਰ ਤੇ ਆ ਗਿਆ ਤੇ ਆਪਣਾ ਜਿਹੜਾ ਰੱਖਿਆ ਹੋਇਆ ਏ ਸੀਰੀ, ਉਹ ਕੰਮ ਤੇ ਆ ਗਿਆ। ਅੱਜੇ ਆਇਆ ਏ ਚਾਰ ਪੰਜ ਛੇ ਦਿਨਾਂ ਬਾਅਦ। ਤੇ ਹੋਰ ਸੁਣਾਓ ਗੱਲਬਾਤ। ਅੱਜ ਕਿਤੇ ਗਿਆ ਨਹੀਂ ਹੈਗਾ, ਅੱਜ ਪਿੰਡੇ ਸੀਗਾ ਮੈਂ।
ਤੇ ਮੈਂ ਕਿਹਾ ਚਲੋ ਮੋਟਰ ਦੇ ਨਾਲ ਹੀ ਗੇੜਾ ਕੱਢੇ ਆਉਣੇ ਆ, ਝੋਨਾ ਦੇਖ ਕੇ ਆਉਣੇ ਆ, ਨਾਲੇ ਮੈਂ ਕਿਹਾ ਬਲੌਗ ਬਣਾ ਲਾਂਗੇ ਮੋਟਰ ਤੇ। ਤੇ ਬਾਕੀ ਅੱਜ ਗੇਮ ਖੇਲਾਂਗੇ ਹੁਣ ਘਰ ਜਾ ਕੇ ਸ਼ਾਮ ਨੂੰ, ਤੇ ਤੁਹਾਨੂੰ ਵੀ ਦਿਖਾਵਾਂਗੇ, ਵੀਡੀਓ ਬਣਾਵਾਂਗੇ ਉਹਦੀ। ਬੰਬੀ ਚੱਲ ਰਹੀ ਆ, ਹੈਂ, ਬੜਾ ਘੈਂਟ ਮਾਹੌਲ ਆ। ਆ ਝੋਨਾ ਮੱਕੀ ਵਾਲਾ ਇਹ ਜਿਹੜੇ ਮੱਕੀ ਵਾਲੇ ਖੇਤਾਂ 'ਚ ਝੋਨਾ ਲਾਇਆ ਸੀ ਉਹ ਹੈਗਾ ਆ। ਇਹਦੇ ਵਿੱਚ ਹੁਣ ਬੁੱਝੇ ਬਾਝੇ ਵਾਲੀ ਪਾਉਣੇ ਆ ਦਵਾਈ, ਲਿਆ ਕੇ ਬਣਾਉਣੇ ਆ ਬੁੱਝਾ ਇਹਦਾ ਝੋਨੇ ਦਾ, ਕਿਉਂਕਿ ਆ ਲੇਟ ਹੈਗਾ ਬਹੁਤ ਜ਼ਿਆਦਾ। ਮੱਕੀ ਓਕੇ ਰਿਪੋਰਟ। ਮਾਹੌਲ ਪੂਰਾ ਐਨ ਬਣਿਆ ਹੋਇਆ ਹੈਗਾ ਤੁਹਾਡੇ ਚਾਚੇ ਦਾ। ਤੇ ਇੱਕ ਸਰਪ੍ਰਾਈਜ਼ ਹੋਰ ਭਾਈ ਤੁਹਾਨੂੰ, ਬਸ ਥੋੜੇ ਦਿਨਾਂ 'ਚ ਆਪਣਾ ਪੋਡਕਾਸਟ ਕਰਨ ਜਾ ਰਹੇ ਹਾਂ, ਮੋਟਰ ਤੇ ਉਹ ਕਰਾਂਗੇ ਇੱਥੇ। ਤੇ ਪੋਡਕਾਸਟ ਦਾ ਦੂਆ ਪਾਰਟ ਬਹੁਤ ਜਲਦ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ, ਪਾਇਆ ਜਾਊਗਾ। ਤੇ ਉਹ ਮੈਂ ਆਪਣੇ YouTube channel ਤੇ ਵੀ ਪਾਊਂਗਾ ਤੇ ਉਹ ਆਪਦੇ ਚੈਨਲ ਤੇ ਵੀ ਪਾਊਗਾ, ਜਿਹਨਾਂ ਨਾਲ ਆਪਾਂ ਕਰਨਾ ਹੈਗਾ। ਜੋ ਗੱਲਾਂ ਰਹਿ ਗਈਆਂ ਸੀ ਕਰਨ ਤੋਂ, ਬਹੁਤ ਜ਼ਿਆਦਾ ਛੁੱਟ ਗਈਆਂ ਸੀ, ਉਹ ਗੱਲਾਂ ਵੀ ਪੋਡਕਾਸਟ ਦੇ ਵਿੱਚ ਤੁਹਾਨੂੰ ਦੱਸੀਆਂ ਜਾਣ। ਤੇ ਇੱਕ ਗੱਲ ਹੋਰ ਦੱਸਿਓ ਯਾਰ ਕਿ ਐਤਕੀ ਕਬਾੜ ਕਿਹਦੇ ਕਿਹਦੇ ਖੇਤਾਂ ਦੇ ਵਿੱਚ ਹੋਇਆ ਏ? ਸਾਡੇ ਤਾਂ ਇਸ ਵਾਰ ਬਹੁਤ ਜ਼ਿਆਦਾ ਕਬਾੜ ਹੋਇਆ ਹੈਗਾ। ਦੋਸਤੋ ਆ ਗਏ ਘਰੇ ਆ ਗਏ, ਹੁਣ ਗੇਮ ਖੇਲਦੇ ਆ, ਦਿਖਾਉਣੇ ਆ ਤੁਹਾਨੂੰ ਗੇਮ। ਓਕੇ ਹਾਂਜੀ, ਆ ਗੇਮ ਖੇਡ ਰਹੇ ਹਾਂ, ਦਿਖਾਉਣੇ ਆ ਤੁਹਾਨੂੰ। ਇਹ ਥੱਲੇ ਆਓ, ਇਹ ਥੱਲੇ ਆਓ, ਥੱਲੇ ਆ ਜਾਣਾ ਕਹਿੰਦੇ। ਇਹ ਚੱਕਤਾ ਓਏ, ਇੱਧਰ ਦਿਖਾ ਮੇਰੇ ਕਹਿੰਦੇ, ਚੱਕਤਾ ਓਏ, ਚੱਕਤਾ ਕੰਮ। ਐ ਐ ਲਾਈਟਾਂ ਆ ਗਈਆਂ, ਉੱਥੋਂ ਫੁੱਟ ਰੈਸਟ ਤੇ ਚੜ ਗਈ ਤਾਂ ਉੱਪਰੇ ਚੜ ਗਈ ਭਾਈ। ਇਹ ਹਜੇ ਮੈਨੂੰ ਹਿਸਾਬ ਨਹੀਂ ਹੈਗਾ, ਵਿੱਚ ਠੋਕਦਾ ਇਹ ਐ ਪਰਾਂ ਹੋ, ਚੱਕ ਦੂੰ। ਇਹ ਹਜੇ ਟਾਈਮ ਲੱਗੂਗਾ ਖੇਲਣ ਨੂੰ। ਉਹ ਤੂੰ ਬੈਕ ਕਿਵੇਂ ਹੋਊਗੀ ਹੁਣ? ਐ ਦਿਖਾ ਦੇ ਉਧਰ। ਆ ਚਾਚਾ ਫਸ ਗਿਆ ਉਹ ਤੁਹਾਡਾ ਕੰਧ ਚ, ਦੀਵਾਰ ਚ, ਪਤਾ ਨਹੀਂ ਲੱਗ ਰਿਹਾ। ਉਹ ਸੱਚ ਬਾਜ ਆ ਗਈ ਇਹ ਚ, ਰੋਕ ਦੇ।